ਦੀ ਤਾਦਾਦ ਦੇ ਵਿੱਚ ਗੋਬਰ ਜਾ ਰਿਹਾ ਹੈ। ਇੱਥੇ ਵੱਖ-ਵੱਖ ਪੁਆਇੰਟ ਜਿਹੜੇ ਨੇ, ਉਹ ਵੀ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਸ਼ਹਿਰ ਦੇ, ਜਿਹਦੇ ਵਿੱਚ ਇੰਡਸਟਰੀਆਂ ਦਾ ਪਾਣੀ ਜਿਹੜਾ ਹੈ ਉਹਦੇ ਵਿੱਚ ਜਾ ਰਿਹਾ ਹੈ। ਅਤੇ ਉਹ ਪਾਣੀ ਜਿਹੜਾ ਸਾਰਾ, ਉਹਦੇ ਬਾਵਜੂਦ ਇੱਥੇ ਇਕੱਲੀ ਡਾਇੰਗ ਇੰਡਸਟਰੀ ਤਾਂ ਹੈ ਨਹੀਂ ਲੁਧਿਆਣੇ 'ਚ। ਲੁਧਿਆਣਾ ਇੱਕ ਹੱਬ ਹੈ ਇੰਡਸਟਰੀ ਦੀ, ਪੰਜਾਬ ਦੀ ਇੱਕ ਹੱਬ ਹੈ। ਇਹਨੂੰ ਮਾਨਚੈਸਟਰ ਤਾਂ ਹੀ ਕਹਿੰਦੇ ਨੇ ਲੁਧਿਆਣੇ ਨੂੰ। ਇੱਥੋਂ ਬਹੁਤ ਸਾਰਾ ਐਕਸਪੋਰਟ ਮਾਲ ਬਹੁਤ ਆਉਂਦਾ, ਇੰਪੋਰਟ ਵੀ ਬਹੁਤ ਹੁੰਦਾ, ਵਪਾਰਕ ਏਰੀਆ ਜਿਹੜਾ ਲੁਧਿਆਣਾ। ਲੇਕਿਨ ਦਰਿਆ ਸਾਡੇ ਕੋਲ ਲੁਧਿਆਣੇ ਦੇ ਵਿੱਚ ਇੱਕੋ ਹੀ ਹੈ ਜਿਹੜਾ ਸਿਟੀ ਏਰੀਏ ਦੇ ਵਿੱਚੋਂ ਜਾਂਦਾ। 8 ਕਿਲੋਮੀਟਰ ਏਰੀਆ ਜਿਹੜਾ ਇਹ ਕਵਰ ਕਰਦਾ, ਅੱਗੇ ਜਾ ਕੇ ਸਤਲੁਜ 'ਚ ਮਿਲਦਾ। ਉਹਦੇ ਵਿੱਚ ਤਿੰਨੇ ਸੀਟੀਪੀ ਜਿਹੜੇ ਨੇ, ਉਹ ਕਹਿੰਦੇ ਜੀ ਪਾਣੀ ਇਹਨਾਂ ਨੇ ਗੰਦਾ ਕੀਤਾ ਤਿੰਨੇ ਸੀਟੀਪੀਆਂ ਨੇ। ਸੀਟੀਪੀ ਜਿਹੜਾ ਕਰੋੜਾਂ ਰੁਪਇਆ ਮਹੀਨੇ ਦਾ ਪਾਣੀ ਸਾਫ਼ ਕਰਨ ਦਾ ਖਰਚਦਾ, ਉਹ ਮੈਂ ਪੁੱਛਣਾ ਚਾਹੁੰਦਾ ਕੀ ਉਹ ਬੇਕਾਰ ਖਰਚਦਾ? ਕਰੋੜ ਤੋਂ ਉੱਪਰ ਤਿੰਨੇ ਸੀਟੀਪੀ ਸਾਡੇ ਜਿਹੜੇ ਉਹ ਬਿਜਲੀ ਦਾ ਬਿੱਲ ਦਿੰਦੇ ਨੇ ਸਰਕਾਰ ਨੂੰ ਇੱਕ ਮਹੀਨੇ ਦਾ, ਜਿਹਦਾ ਕਿ ਦੇਖ ਲਓ 3 ਲੱਖ ਦੇ ਲਗਭਗ ਉੱਪਰ ਇਹਦਾ ਡੇਲੀ ਦਾ, ਇੱਕ ਦਿਨ ਦਾ 3 ਲੱਖ ਰੁਪਏ ਤੋਂ ਉੱਪਰ ਪੈਂਦਾ ਜਿਹੜਾ ਬਿਜਲੀ ਖਰਚ ਹੁੰਦੀ ਹੈ ਪਾਣੀ ਸਾਫ਼ ਕਰਨ 'ਤੇ। 105 MLD ਪਾਣੀ ਜਿਹੜਾ ਸਾਫ਼ ਹੁੰਦਾ ਇਹਦੇ ਵਿੱਚ। 1 ਕਰੋੜ ਤੋਂ ਉੱਪਰ ਇੱਥੇ ਕੈਮੀਕਲ ਲੱਗ ਜਾਂਦਾ। ਫਿਰ ਸਾਫ਼ ਹੋਣ ਤੋਂ ਬਾਅਦ ਜਿਹੜਾ ਇਹਦੇ ਵਿੱਚੋਂ ਸਲੱਜ ਨਿਕਲਦੀ ਏ, ਜਿਹੜੀ ਗੌਰਮੈਂਟ ਵੱਲੋਂ ਅਥੋਰਾਈਜ਼ ਪਲਾਂਟ ਹੈ ਜਿਹੜਾ ਚੱਕ ਕੇ ਲੈ ਕੇ ਜਾਂਦੇ ਸਲੱਜ, ਚੈੱਕ ਨਾਲ ਲੈ ਕੇ ਜਾਂਦੇ ਨੇ, 50-60 ਲੱਖ ਦਾ, 50 ਲੱਖ ਦਾ ਉਹ ਖਰਚਾ ਪੈਂਦਾ। ਕੀ ਉਹ ਸਾਰਾ ਸਿਸਟਮ ਜਿਹੜਾ ਤਨਖਾਹਾਂ ਦਿੰਦੇ ਆ, ਬੰਦੇ ਰੱਖੇ ਨੇ, ਪਲਾਂਟ ਚੱਲਦਾ, ਔਨਲਾਈਨ ਮੀਟਰ ਲੱਗੇ ਨੇ, ਪੋਲਿਊਸ਼ਨ ਕੰਟਰੋਲ ਬੋਰਡ ਦੇਖਦਾ, ਸੈਂਪਲਿੰਗ ਕਰਦਾ ਹਰ ਮਹੀਨੇ, ਔਰ ਉਹਦੇ ਬਾਵਜੂਦ NGT Delhi ਤੋਂ ਆ ਕੇ ਸੈਂਪਲਿੰਗ ਕਰਕੇ ਜਾਂਦੇ ਨੇ। ਇਹਦੇ ਵਿੱਚ ਮਿਨਿਸਟਰ, ਅਫਸਰ ਸਾਹਿਬਾਨ, ਚੇਅਰਮੈਨ, ਸੈਕਟਰੀ ਲੈਵਲ ਦੇ ਬੰਦੇ ਜਿਹੜੇ ਆ ਕੇ ਦੇਖ ਕੇ ਗਏ ਨੇ ਸੀਟੀਪੀ ਪਲਾਂਟ ਚੱਲਦਾ, ਕੀ ਉਹ ਸਾਰੇ ਗਲਤ ਨੇ? ਇਹੀ ਇਲਜ਼ਾਮ ਇਹ ਲਾਉਂਦੇ ਨੇ ਜਿਹੜਾ ਅਸੀਂ ਸਲੱਜ ਲੈ ਕੇ ਜਾਂਦੇ, ਉਹ ਬਿਨਾਂ ਪਾਣੀ ਸਾਫ਼ ਕੀਤੇ ਨਿਕਲ ਜਾਂਦੀ ਹੈ। ਯਾਰ, ਬਿਨਾਂ ਦੇਖੇ, ਬਿਨਾਂ ਵੈਰੀਫਾਈ ਕੀਤੇ ਆਪਾਂ ਇਲਜ਼ਾਮ ਲਾਤਾ ਜੀ ਇਹ ਡਾਇੰਗ ਇੰਡਸਟਰੀ ਨੇ ਬੰਦ ਕੀਤਾ। ਸ਼ਹਿਰ ਦੇ ਵਿੱਚ ਇੰਡਸਟਰੀ ਬਹੁਤ ਤਰ੍ਹਾਂ ਦੀ ਲੱਗੀ ਹੋਈ ਹੈ, ਤੁਸੀਂ ਆਓ ਸਾਡੇ ਨਾਲ, ਅਸੀਂ ਤੁਹਾਨੂੰ ਦਿਖਾਈਏ। ਇੱਕ ਹੋਰ ਵੀ ਮੈਂ ਚੈਲੰਜ ਕੀਤਾ ਵੀ ਅਗਰ ਤੁਹਾਨੂੰ ਇਹ ਲੱਗਦਾ ਵੀ ਡਾਇੰਗ ਇੰਡਸਟਰੀ ਨੇ ਪਾਣੀ ਗੰਦਾ ਕੀਤਾ, ਜਿਨ੍ਹਾਂ ਦੇ ਸੀਟੀਪੀ ਲੱਗੇ ਤਿੰਨੇ, ਅਸੀਂ ਤਿੰਨੇ ਸੀਟੀਪੀ ਇਹਨਾਂ ਦੇ ਬੰਦੇ ਕੋਲ ਬੈਠ ਜਾਣ, ਅਸੀਂ ਡਾਇੰਗ ਇੰਡਸਟਰੀ ਬੰਦ ਕਰ ਦਿੰਦੇ ਹਾਂ। ਇਕੱਲੇ ਸੀਟੀਪੀ ਇਹ ਛੱਡ ਕੇ ਤਿੰਨੇ ਲੁਧਿਆਣੇ ਦੀ ਡਾਇੰਗ ਇੰਡਸਟਰੀ ਪੂਰੀ ਬੰਦ ਦੀ ਅਪੀਲ ਰਿਕੁਐਸਟ ਕਰਦੇ ਨੇ ਸਭ ਨੂੰ, ਜਦ ਕਿ ਕਰੋੜਾਂ ਰੁਪਏ ਦਾ ਨੁਕਸਾਨ ਹੋਣਾ 2-3 ਦਿਨ ਜਿੰਨਾ ਇਹ ਕਹਿੰਦੇ ਅਸੀਂ ਬੰਦ ਕਰ ਦਿੰਦੇ ਹਾਂ। ਜੇ ਫਿਰ ਬੁੱਢਾ ਨਾਲਾ ਨਾ ਸਾਫ਼ ਹੋਇਆ ਤੇ ਹਰਜਾਨਾ ਦੇਣਗੇ ਇਹ ਉਹਦਾ ਇੰਡਸਟਰੀਲਿਸਟਾਂ ਨੂੰ? ਅਸੀਂ ਬੰਦ ਕਰ ਦਿੰਦੇ ਹਾਂ, ਫਿਰ ਦੇਖ ਲਓ ਸਾਫ਼ ਹੋ ਜਾਊਗਾ। ਨਹੀਂ ਸਾਫ਼ ਹੋਣਾ, ਅਸੀਂ ਕਰਕੇ ਦੇਖ ਚੁੱਕੇ ਹਾਂ। ਹੁਣੇ ਅਜੇ 3 ਮਹੀਨੇ ਹੋਏ, ਮੇਰਾ ਖਿਆਲ 4 ਮਹੀਨੇ, ਇੱਥੇ DC madam ਨਾਲ ਮੀਟਿੰਗਾਂ ਕਰਕੇ 3 ਦਿਨ ਸ਼ਹਿਰ ਦੀ ਪੂਰੇ ਦੀ ਡਾਇੰਗ ਇੰਡਸਟਰੀ ਬੰਦ ਕੀਤੀ ਸੀਗੀ ਔਰ ਅੱਧੇ ਅੱਧੇ ਕਿਲੋਮੀਟਰ ਤੇ 8 ਕਿਲੋਮੀਟਰ ਦੀ ਸੈਂਪਲਿੰਗ ਹੋਈ ਸੀਗੀ ਔਰ ਉਹਦੇ ਵਿੱਚ ਇੱਥੋਂ ਤੱਕ ਪਾਇਆ ਜਿੱਥੇ ਆ ਤਿੰਨ ਸੀਟੀਪੀ ਸਾਡੇ ਲੱਗੇ ਨੇ, ਇਹਨਾਂ ਦਾ ਪਾਣੀ ਅੱਧੇ ਕਿਲੋਮੀਟਰ ਤੱਕ ਤੇ BOD, COD ਐਨ ਵਧੀਆ ਆਇਆ ਸੀ, ਕਿਉਂਕਿ ਪਾਣੀ ਡਿਲੂਟ ਕਰਦਾ ਸੀ, ਡਿਲੂਸ਼ਨ ਹੁੰਦੀ ਸੀ ਸਾਡੇ ਪਾਣੀ ਦੇ ਨਾਲ।
ਔਰ ਅੱਗੇ ਜਾ ਕੇ BOD ਕਿੰਨਾ ਵੱਧ ਗਿਆ ਅੱਗੇ ਜਾ ਕੇ ਸ਼ਹਿਰ ਦੇ ਵਿੱਚ, ਤੇ ਗੋਬਰ ਤੇ ਹੋਰ ਸਟਾਰਟ ਹੁੰਦਾ, ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਹੈ। ਅੱਜ ਕਾਰਪੋਰੇਸ਼ਨ ਦੇ ਕਿੰਨੇ ਪੁਆਇੰਟ ਹੈ, ਆਜੋ ਤੁਹਾਨੂੰ ਦਿਖਾ ਦਿੰਦੇ ਆ। ਪੰਪਿੰਗ ਸਟੇਸ਼ਨ ਲਾਏ ਹੋਏ ਉਹਨਾਂ ਨੇ ਪਾਣੀ ਸਿੱਟਣ ਲਈ ਦਰਿਆ 'ਚ, ਉਹ ਦੇਖੋ ਆ ਕੇ, ਉਹ ਬੰਦ ਕਰਾਓ। ਅਗਰ ਕੋਈ ਅੱਛਾ ਕੰਮ ਕਰਨਾ ਚਾਹੁੰਦੇ ਆ, ਜਿੰਨਾ ਕੁ ਸਾਫ਼ ਕਰ ਸਕਦੇ ਆ, ਜਿਹੜੇ ਪੰਪਿੰਗ ਸਟੇਸ਼ਨ ਲੱਗੇ ਨੇ, ਚੱਲਦੇ ਨੇ, ਆ ਤੁਹਾਨੂੰ ਫੋਟੋ ਵੀ ਦਿਖਾ ਦਿੰਦੇ ਹਾਂ ਅਸੀਂ ਤੁਹਾਡੇ ਮਾਧਿਅਮ ਤੇ ਚੈਨਲ ਰਾਹੀਂ, ਤੁਸੀਂ ਦੇਖ ਲਓ ਕਿੱਦਾਂ ਪਾਣੀ ਸਿੱਟਦੇ ਪਏ ਨੇ। ਸਾਡੇ ਨਾਲੋਂ ਜ਼ਿਆਦਾ ਪਾਣੀ ਉਹ ਸਿੱਟਦੇ ਪਏ ਨੇ, ਕਿੰਨੇ 100 ਟਨ ਆਪਣਾ ML ਕਿੰਨੇ, ਸਾਡਾ ਤਾਂ ਪਾਣੀ ਸਾਰਾ 105 MLD ਤਿੰਨੇ CTP ਦਾ, ਉਹ ਐਨੇ ਡਾਇਰੈਕਟ ਡਿਸਚਾਰਜ ਹੋ ਰਹੇ ਨੇ ਔਰ ਗੋਬਰ ਜਾ ਰਿਹਾ ਆ। ਗਊਸ਼ਾਲਾ ਦੇ ਕੋਲ ਜਿਹੜਾ ਆ ਰਿਹਾ ਉਹ ਪਾਣੀ ਹੈ। ਦੇਖੋ, ਆ ਲੈ ਲਓ ਫੋਟੋਆਂ, ਦਿਖਾਓ ਇਹਨਾਂ ਨੂੰ ਜਿਹੜੇ ਕਹਿੰਦੇ ਵੀ ਇਹਨਾਂ ਡਾਇੰਗ ਇੰਡਸਟਰੀ ਨੇ ਬੰਦ ਕੀਤਾ। ਆ ਡਾਇਰੈਕਟ ਡਿਸਚਾਰਜ ਬੁੱਢਾ ਨਾਲਾ ਹੋ ਰਿਹਾ। ਇਹ ਨਹੀਂ 18 ਪੁਆਇੰਟ 4 ਪੰਪਿੰਗ ਸਟੇਸ਼ਨ ਲੱਗੇ ਬਿਨਾਂ ਟ੍ਰੀਟਡ ਜਿਹੜਾ ਦਰਿਆ 'ਚ ਜਾ ਰਿਹਾ ਔਰ ਪੁਆਇੰਟ ਨੇ। ਤੁਸੀਂ ਆਓ ਤੁਹਾਨੂੰ ਦਿਖਾਈਏ ਗੋਬਰ ਵਾਲਿਆਂ ਦਾ ਕਿੰਨਾ ਡੈਰੀਆਂ ਦਾ ਪਾਣੀ ਡਾਇਰੈਕਟ ਡਿਸਚਾਰਜ 'ਚ ਹੋ ਰਿਹਾ। ਦੇਖੋ ਤਾਂ ਸਹੀ ਯਾਰ, ਅਸਲੀਅਤ ਕੀ ਹੈ। ਇੱਥੇ ਇਲੈਕਟ੍ਰੋਪਲੇਟਿੰਗ ਇੰਡਸਟਰੀ ਲੱਗੀ ਹੈ, ਸਾਈਕਲ ਬਣਦਾ ਹੈ ਲੱਖ ਤੋਂ ਉੱਪਰ, ਔਰ ਸਾਈਕਲ ਜਿਹੜਾ ਬਣਦਾ ਘਰ ਘਰ ਇੱਥੇ ਇੰਡਸਟਰੀ ਲੱਗੀ ਹੋਈ ਹੈ, ਸਾਈਕਲ ਪਾਸ ਬਣਦਾ, ਕਿਤੇ ਘੰਟੀ ਬਣ ਰਹੀ, ਕਿਤੇ ਚਿਮਟਾ ਬਣ ਰਿਹਾ, ਕਿਤੇ ਚੈਨ ਬਣ ਰਹੀ ਹੈ, ਕਿਤੇ ਹੈਂਡਲ ਬਣ ਰਿਹਾ, ਕਿਤੇ ਚੱਕਾ ਬਣ ਰਿਹਾ ਉਹਦਾ। ਔਰ ਲੋਕ ਉੱਪਰ ਰਿਹਾਇਸ਼ਾਂ, ਥੱਲੇ ਕਾਰੋਬਾਰ ਕਰਦੇ ਨੇ ਸਾਰੇ, ਉਹਨਾਂ ਦਾ ਕਾਰੋਬਾਰ ਚੱਲਦਾ ਹੈ ਔਰ ਲੋਕਾਂ ਨੂੰ ਰੁਜ਼ਗਾਰ ਦਿੰਦੀਆਂ ਇੰਡਸਟਰੀਆਂ। ਅਸੀਂ ਲੋਕਾਂ ਦਾ ਰੁਜ਼ਗਾਰ ਬੰਦ ਕਰਕੇ ਔਰ ਲੋਕਾਂ ਨੂੰ ਬੇਰੁਜ਼ਗਾਰੀ ਕਰੀਏ, ਉਹ 'ਚ ਕੋਈ ਇਹ ਨਹੀਂ ਕੋਈ ਬਾਹਰ ਦੀ ਲੇਬਰ ਕੰਮ ਕਰਦੀ, ਸਾਡੇ ਪੰਜਾਬੀ ਲੋਕ ਕੰਮ ਕਰਦੇ ਨੇ ਲੱਖਾਂ ਦੀ ਤਾਦਾਦ ਦੇ ਵਿੱਚ। ਇਹਦਾ ਕੋਈ ਹੱਲ ਲੱਭੀਏ ਆ ਕੇ, ਕੀ ਹੱਲ ਹੈ, ਕਿੱਦਾਂ ਦਰਿਆ ਸਾਫ਼ ਹੋ ਸਕਦਾ ਹੈ। ਸਾਡੀ ਇਹ ਕਹਿੰਦੇ ਡਾਇੰਗ ਇੰਡਸਟਰੀ, ਡਾਇੰਗ ਇੰਡਸਟਰੀ ਵੀ ਇਹੀ ਚਾਹੁੰਦੀ ਹੈ। ਸਾਡੇ ਵੀ ਪਰਿਵਾਰ ਬੱਚੇ ਇੱਥੇ ਰਹਿੰਦੇ ਨੇ, ਅਸੀਂ ਵੀ ਉਹੀ ਪਾਣੀ ਪੀਣਾ ਹੈ, ਆਬੋ ਹਵਾ ਸਾਨੂੰ ਵੀ ਉਹੀ ਲੈਂਦੇ ਹਾਂ ਅਸੀਂ, ਲੇਕਿਨ ਅਸੀਂ ਇਹਨਾਂ ਦਾ ਸਾਥ ਹੈਲਪ ਤੇ ਕਰਨ ਨੂੰ ਤਿਆਰ ਹਾਂ ਇਸ ਕੰਮ ਦੇ ਵਿੱਚ ਵੀ ਤੁਸੀਂ ਸਾਡਾ ਸਾਥ ਲਵੋ, ਇੱਥੇ ਦਾ ਦਰਿਆ ਨੂੰ ਜਲਦੀ ਤੋਂ ਜਲਦੀ ਵਧੀਆ ਬਣਾਈਏ, ਸਾਫ਼ ਸੁਥਰਾ ਕਰੀਏ। ਔਰ ਸਾਰੇ ਪ੍ਰਧਾਨ ਜਿਹੜੇ ਨੇ ਇੱਥੇ ਟੈਕਸਟਾਈਲ ਤੇ ਹੋਜਰੀ ਦੇ, ਉਹਨਾਂ ਨੂੰ ਵੀ ਅਪੀਲ ਕੀਤੀ ਹੈ, ਕੱਲ੍ਹ ਇੱਥੇ ਸਾਡੇ ਕੋਲ 11 ਵਜੇ ਤੱਕ ਸਾਰੇ ਪਹੁੰਚੋ ਜਿਹੜੇ ਸਾਡੇ ਇਸ ਡਾਇੰਗ ਇੰਡਸਟਰੀ ਦੇ ਨਾਲ ਜੁੜੇ ਨੇ, ਕਿਉਂਕਿ ਟੈਕਸਟਾਈਲ ਦੀ ਇੰਡਸਟਰੀ ਜਿਹੜੀ ਹਜ਼ਾਰਾਂ ਦੀ ਤਾਦਾਦ 'ਚ ਜਿਹੜੀ ਇਹਦੇ ਨਾਲ ਜੁੜੀ ਡਾਇੰਗ ਇੰਡਸਟਰੀ ਨਾਲ, ਹੋਜਰੀ ਇੰਡਸਟਰੀ ਸਾਰੀ ਡਾਇੰਗ ਇੰਡਸਟਰੀ ਨਾਲ ਜੁੜੀ, ਕਿਉਂਕਿ ਸਭ ਤੋਂ ਪਹਿਲਾਂ ਮਾਲ ਰੰਗਾਈ ਹੁੰਦਾ ਹੈ, ਉਸ ਤੋਂ ਬਾਅਦ ਟਰੈਕ ਸੂਟ, ਇਨਰ ਸੂਟ, ਬੱਚਿਆਂ ਦੇ ਕੱਪੜੇ, ਅਲੱਗ-ਅਲੱਗ ਤਰ੍ਹਾਂ ਦੀਆਂ ਪੱਗਾਂ ਦੀ ਰੰਗਾਈ, ਸਾਰਾ ਕੁਝ ਇੱਥੇ ਡਾਈਂਗ ਹੋ ਕੇ ਜਾਂਦਾ, ਉਸ ਤੋਂ ਬਾਅਦ ਅੱਗੇ ਕੰਮ ਚੱਲਦੇ ਨੇ। ਹੋਜਰੀ ਦੇ ਸਵੈਟਰ ਰੰਗ ਬਰੰਗੇ ਤਾਂ ਬਣਦੇ, ਪਹਿਲਾਂ ਧਾਗਾ ਡਾਈ ਹੁੰਦਾ। ਅਗਰ ਡਾਈਂਗ ਇੰਡਸਟਰੀ, ਇਹਨੂੰ ਅਸੀਂ ਮਾਂ ਕਹਿੰਦੇ ਹਾਂ ਹੋਜਰੀ ਦੀ, ਅਗਰ ਇਹ ਬੰਦ ਹੁੰਦੀ ਹੈ ਤੇ ਸ਼ਹਿਰ ਦੀ ਬਹੁਤ ਸਾਰੀ ਹਜ਼ਾਰਾਂ ਦੀ ਤਾਦਾਦ 'ਚ ਇੰਡਸਟਰੀ ਜਿਹੜੀ ਇਹਦੇ ਨਾਲ ਜੁੜੀ ਉਹ ਵੀ ਬੰਦ ਹੋ ਜਾਏਗੀ ਔਰ ਲੱਖਾਂ ਲੋਕ ਜਿਹੜੇ ਨੇ ਇੱਥੇ ਦੇ ਮਜ਼ਦੂਰ ਜਿਹੜੇ ਬਰਬਾਦ ਹੋਣਗੇ। ਇਸ ਕਰਕੇ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ, ਕੋਈ ਲੜਾਈ ਨਹੀਂ ਕਰਦੇ, ਵੀ ਤੁਸੀਂ ਆਓ, ਪਹਿਲਾਂ ਦੇਖੋ ਅਸਲੀਅਤ ਕੀ ਹੈ, ਸਾਫ਼ ਤੁਸੀਂ ਕਰਨਾ, ਸਾਡੀ ਸਾਰੀ ਐਸੋਸੀਏਸ਼ਨ ਤੁਹਾਡੇ ਨਾਲ ਲੱਗੂਗੀ ਸਾਫ਼ ਕਰਨ ਦੇ ਵਿੱਚ। ਅਸੀਂ ਵੀ ਚਾਹੁੰਦੇ ਹਾਂ ਸਾਫ਼ ਹੋਵੇ, ਲੇਕਿਨ ਕੰਮ ਸਰਕਾਰਾਂ ਦੇ, ਅਸੀਂ ਲੋਕ ਨਹੀਂ ਕਰ ਸਕਦੇ। ਵਿੱਚ 5-5 ਫੁੱਟ ਤੇ ਗਾਬ ਪਈ ਇਹਦੇ 'ਚ, 8 ਕਿਲੋਮੀਟਰ, ਉਹ ਕੱਢੂ ਕੌਣ?
ਆਪਾਂ ਕੱਢ ਸਕਦੇ ਹਾਂ? ਨਹੀਂ ਕੱਢ ਸਕਦੇ। ਔਰ ਇਹਦੇ ਆਲੇ ਦੁਆਲੇ ਸੁਝਾਅ ਵੀ ਮੈਂ ਦੇ ਚੁੱਕਾ 20 ਸਾਲ ਤੋਂ ਇੱਕੋ ਵੀ ਇਹ ਦਰਿਆ ਦੇ ਆਲੇ ਦੁਆਲੇ ਦੋ ਪਾਈਪ ਪਾਈ ਜਾਣ 6-6 ਫੁੱਟ ਦੇ। ਉਹਨਾਂ 'ਚ ਅੱਧਾ ਅੱਧਾ ਸਿਟੀ ਦਾ ਏਰੀਆ ਇੱਧਰ ਹੈ, ਅੱਧਾ ਇੱਧਰ ਹੈ। ਦਰਿਆ ਦੇ ਦੋਨੋਂ ਆਸੇ-ਪਾਸੇ ਆਬਾਦੀ ਹੈ। ਜਿੰਨਾ ਡੋਮੈਸਟਿਕ ਪਾਣੀ ਜਾਂਦਾ ਹੈ, ਉਹਨਾਂ ਦੇ ਉਹ ਪਾਈਪਾਂ 'ਚ ਲੈ ਲਿਆ ਜਾਵੇ ਤੇ ਜਿਹੜੀ ਇੰਡਸਟਰੀ ਹੈ ਉਹਨਾਂ ਦੇ ਮੀਟਰ ਲਾਏ ਜਾਣ, ਪਾਣੀ ਦੇ ਬਿੱਲ ਉਹਨਾਂ ਤੋਂ ਲਏ ਜਾਣ। ਜਿੱਦਾਂ ਆਪਾਂ ਬਿਜਲੀ ਦਾ ਬਿੱਲ ਸਰਕਾਰ ਵਸੂਲਦੀ, ਪਾਣੀ ਦਾ ਬਿੱਲ ਵਸੂਲੇ। ਉਹ ਪਾਣੀ ਜਿਹੜਾ ਐਸਟੀਪੀਆਂ ਤੇ ਜਾਵੇ ਦੋਨੋਂ ਪਾਈਪਾਂ ਦਾ, ਦਰਿਆ 'ਚ ਨਾ ਜਾਵੇ। ਦਰਿਆ ਸਾਫ਼ ਹੋ ਗਿਆ।
ਕਾਲੇ ਪਾਣੀ ਮੋਰਚੇ ਨੇ ਜਿਹੜੀ 3 ਦਸੰਬਰ ਦੀ ਬੰਦ ਦੀ ਕਾਲ ਦਿੱਤੀ ਹੋਈ ਹੈ, ਅਸੀਂ ਵੀ ਉਹਦੇ ਬਰਾਬਰ ਕੱਲ ਡਾਈਂਗ ਇੰਡਸਟਰੀ ਟੋਟਲ ਤਿੰਨੇ ਸੀਟੀਪੀ ਦੀ, 15 ਐਮਐਲਡੀ ਦੀ, 40 ਐਮਐਲਡੀ ਦੀ ਤੇ 50 ਐਮਐਲਡੀ ਦੀ, ਔਰ ਅਸੀਂ ਬੰਦ ਕਰਤੀ ਹੈ। ਸਾਡੇ ਇੰਡਸਟਰੀ ਦੇ ਜਿਹੜੇ ਡਾਈਂਗ ਵਾਲੇ ਭਰਾ ਹੈਗੇ ਆ, ਉਹਨਾਂ ਨੇ ਵੀ ਸਾਨੂੰ ਕਿਹਾ ਅਸੀਂ ਤੁਹਾਡਾ ਸਮਰਥਨ ਕਰਦੇ ਹਾਂ। ਇੱਧਰੋਂ ਸਾਡੇ ਆਪਣਾ ਰੂਬੀ ਜੀ ਹੈ ਟੈਕਸਟਾਈਲ ਇੰਡਸਟਰੀ ਕੱਕਾ ਰੋਡ ਤੋਂ, ਉਹਨਾਂ ਨੇ ਵੀ ਸਾਨੂੰ ਕਿਹਾ ਤੁਹਾਡਾ ਸਮਰਥਨ ਹੈ। ਔਰ ਬਹੁਤ ਸਾਰੇ ਸਾਨੂੰ ਕਾਲ ਆ ਰਹੇ ਆ, ਜਿਹੜੇ ਜਿੰਨੇ ਐਸੋਸੀਏਸ਼ਨਾਂ ਦੇ ਪ੍ਰਧਾਨ ਹੈ, ਉਹ ਸਾਰਿਆਂ ਦੇ ਸਾਨੂੰ ਕਾਲ ਆ, ਤੁਹਾਡੀ ਹੈਲਪ ਦੱਸੋ ਕਿੱਦਾਂ ਕਰੀਏ, ਅਸੀਂ ਨਾਲ ਲੇਬਰ ਲੈ ਕੇ ਜਾਂ ਅਸੀਂ ਸਟਾਫ ਲੈ ਕੇ। ਮੈਂ ਕਿਹਾ ਨਹੀਂ, ਸਾਡੇ ਕੋਲ ਸੰਖਿਆ ਬਹੁਤ ਹੈ, ਡਾਈਂਗ ਇੰਡਸਟਰੀ ਨੇ ਪੂਰੀ ਲੇਬਰ ਦੇ ਨਾਲ ਬੈਠਣਾ ਹੈ। ਸਾਰਾ ਸਟਾਫ ਸਾਡੇ ਕੋਲ ਹੀ, ਲੇਬਰ ਵੀ ਹੈਗੀ ਆ, ਅੱਧੀ ਪੰਜਾਬੀ ਹੈ, ਅੱਧੀ ਪ੍ਰਵਾਸੀ ਹੈ। ਸੋ ਅਸੀਂ ਬੈਠੇ ਹਾਂ ਉਹਦੇ ਲਈ, ਜੇ ਕੋਈ ਆਊਗਾ। ਅਸੀਂ ਤਾਂ ਆਪਣੇ ਘਰ ਦੀ ਸੁਰੱਖਿਆ ਲਈ ਬੈਠੇ ਹਾਂ, ਅਸੀਂ ਆਪਣੇ ਘਰੇ ਬੈਠੇ ਹਾਂ। ਸਾਡੇ ਪਾਈਪ ਹੈ ਉੱਥੇ, ਸਾਡਾ ਏਰੀਆ ਹੈਗਾ ਏ, ਸਾਡੇ ਸੀਟੀਪੀ ਪਲਾਂਟ 'ਤੇ ਅਸੀਂ ਬੈਠੇ ਹਾਂ। ਜੇ ਕੋਈ ਉੱਥੇ ਆਏਗਾ ਤਾਂ ਉਹ ਕਾਨੂੰਨ ਦੀ ਉਲੰਘਣਾ ਕਰਕੇ ਆਏਗਾ, ਪਰ ਜੇ ਸੋਚਣ ਵਿੱਚ ਡਰਾ ਧਮਕਾ ਕੇ ਸਾਨੂੰ ਪਿੱਛੇ ਕਰ ਦੇਣਗੇ, ਇਹ ਸੋਚ ਕੱਢ ਦੇਣ। ਅਸੀਂ ਡਰਨੇ ਵਾਲਿਆਂ ਚੋਂ ਨਹੀਂ ਹੈਗੇ। ਅਸੀਂ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਬਿਲਕੁਲ ਕਿਹਾ, ਪਿੱਛੇ ਲੱਖੇ ਸਿਧਾਣੇ ਨੇ ਇਹ ਕਿਹਾ ਸੀ, ਮੇਰੀ ਵੀਡੀਓ ਆਪਣੀ ਫੇਸਬੁੱਕ 'ਤੇ ਦਿਖਾ ਕੇ, ਕਿ ਲੀਰ ਲੱਖਿਆ, ਜਿਹੜੇ ਤੇਰੇ ਵਰਗੇ ਬਲੈਕਮੇਲਰਾਂ ਨੂੰ, ਕਾਲੇ ਮੋਰਚੇ ਵਰਗਿਆਂ ਨੂੰ, ਅਮਿਤੋਜ ਮਾਨ ਵਰਗਿਆਂ ਨੂੰ ਨੱਥ ਪਾ ਲੈਣ, ਉਹ ਲੀਰ ਨਹੀਂ, ਉਹ ਤੀਰ ਹੁੰਦੇ ਆ।
ਕੀ ਜਵਾਬ ਦਿੱਤਾ ਜਾਊ?
ਦੇਗਾ ਜਵਾਬ ਜੀ। ਹੁਣ ਉਹਨੇ ਕਿਹਾ ਸੀ, ਮੈਂ ਉਹਨੂੰ ਜਵਾਬ ਦਿੱਤਾ ਵੀ ਇਹ ਲੀਰ ਹੈ, ਲੀਰ ਲੀਰ ਬੋਲਦੀ ਪਈ ਹੈ, ਲੀਰ ਨਹੀਂ ਤੀਰ ਹੁੰਦੇ ਆ, ਜਿਹੜੇ ਤੇਰੇ ਵਰਗੇ ਬਲੈਕਮੇਲਰਾਂ ਦੇ ਨੱਥ ਪਾ ਲੈਣ।
ਕੱਲ ਜਵਾਬ ਦਿੱਤਾ ਜਾਊਗਾ ਨਾ? ਕੱਲ ਤੁਹਾਡੇ ਵੱਲੋਂ ਕਿੱਦਾਂ ਦੇ ਇੰਤਜ਼ਾਮ ਕੀਤੇ ਗਏ ਆਪਣੇ ਵੱਲੋਂ?
ਅਸੀਂ ਪੂਰੀ ਤਿਆਰੀ ਕਰ ਲਈ ਹੈ, ਟੈਂਟ ਲੱਗ ਗਏ ਹੈ, ਲੰਗਰ ਦਾ ਇੰਤਜ਼ਾਮ ਕਰ ਲਿਆ, ਲੱਖ ਬੰਦਾ ਇੱਥੇ ਬੈਠੂਗਾ ਔਰ ਸ਼ਾਂਤੀਪੂਰਵਕ ਬੈਠੂਗਾ। ਮੈਂ ਤੁਹਾਡੇ ਮਾਧਿਅਮ ਤੋਂ ਜਿਹੜੇ ਹੋਰ ਐਸੋਸੀਏਸ਼ਨਾਂ ਦੇ ਪ੍ਰਧਾਨ ਹੈ, ਉਹਨਾਂ ਨੂੰ ਇਹ ਤੁਹਾਡੇ ਮਾਧਿਅਮ ਤੋਂ ਬੇਨਤੀ ਕਰਦਾ ਕਿ ਤੁਸੀਂ ਜ਼ਰੂਰ ਆਉਣਾ, ਸਾਰੇ ਸ਼ਹਿਰ ਦੇ ਪ੍ਰਧਾਨਾਂ ਨੇ, ਤੁਸੀਂ ਕਿਸੇ ਸਟਾਫ ਜਾਂ ਲੇਬਰ ਨੂੰ ਨਾਲ ਲੈ ਕੇ ਨਹੀਂ ਆਉਣਾ, ਕਿਉਂਕਿ ਸਾਡੇ ਕੋਲ ਇੰਨਾ ਇੰਤਜ਼ਾਮ ਹੈ ਨਹੀਂ। ਅਸੀਂ 24 ਕੁ ਬੋਰੀਆਂ ਆਟੇ ਦੀਆਂ ਤੇ ਛੋਲੇ ਪੂੜੀਆਂ ਦਾ ਲੰਗਰ ਸਾਰੀ ਦਿਹਾੜੀ ਚਲਾਵਾਂਗੇ। ਤੁਸੀਂ ਵੀ ਰੋਟੀ ਇੱਥੇ ਖਾਣੀ ਹੈ। ਜਿਨ੍ਹਾਂ ਨੇ ਆਉਣਾ, ਉਹਨਾਂ ਦਾ ਵੀ ਨਾਲ ਬਣਾਇਆ ਅਸੀਂ, ਉਹ ਵੀ ਸਾਡੇ ਭਰਾ ਹੀ ਹੈ ਨਾ, ਹੈ ਤਾਂ ਪੰਜਾਬੀ ਭਰਾ ਹੀ ਹੈ, ਉਹਨਾਂ ਦਾ ਵੀ ਨਾਲ ਬਣਾਇਆ, ਆ ਕੇ ਖਾ ਜਾਣ।
ਪਿੱਛੇ ਤੁਹਾਡੇ ਵੱਲੋਂ ਤੁਹਾਡੇ ਨਾਲ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਕੀਤੀ ਗਈ ਸੀ, ਉਹਨਾਂ ਨੇ ਕੀ ਆਸ਼ਵਾਸਨ ਦਿੱਤਾ ਸੀ?
ਦੇਖੋ, ਪੁਲਿਸ ਪ੍ਰਸ਼ਾਸਨ ਤਾਂ ਸੱਚ ਦਾ ਸਾਥ ਦਊਗਾ। ਅਸੀਂ ਰਾਈਟ ਵੀ, ਅਸੀਂ ਕਾਨੂੰਨੀ ਵੀ ਰਾਈਟ ਸਹੀ ਹਾਂ, ਬਿਲਕੁਲ ਕਾਨੂੰਨ ਮੁਤਾਬਕ ਅਸੀਂ ਸਹੀ ਹਾਂ, ਸਾਡਾ ਰਾਈਟ ਹੈ। ਉਹ ਕਾਨੂੰਨ ਮੁਤਾਬਕ ਵੀ ਗਲਤ ਹੈ। ਕੋਰਟ ਕਚਹਿਰੀ ਵੀ ਜਾਂਦੇ ਹੈ ਤੇ ਇੱਥੇ ਆ ਕੇ ਧਮਕੀਆਂ ਵੀ ਦਿੰਦੇ। ਦੋ ਕੰਮ ਕਰਦਾ ਕਾਲਾ ਮੋਰਚਾ। ਐਨਜੀਟੀ ਵੀ ਗਿਆ ਸਾਡੇ ਖਿਲਾਫ, ਹਾਈ ਕੋਰਟ ਵੀ ਗਿਆ, ਉੱਥੋਂ ਮੁੜਿਆ ਆ ਤੇ ਉੱਥੇ ਹੱਥ ਨਹੀਂ ਲੱਗਿਆ, ਕਹਿੰਦਾ ਨਹੀਂ ਨਹੀਂ, ਸਜ਼ਾ ਇਹਨਾਂ ਨੂੰ ਮੈਂ ਹੀ ਦੇ ਦੇਣੀ ਹੈ। ਕਾਨੂੰਨ ਹੱਥ 'ਚ ਕੋਈ ਲਵੇ ਨਾ, ਜਿਹੜਾ ਲਏਗਾ ਉਹਨੂੰ ਸਜ਼ਾ ਵੀ ਹੋਏਗੀ, ਸਭ ਕੁਛ ਹੈ, ਉਹਦੇ ਉੱਤੇ ਕਾਰਵਾਈ ਵੀ ਕਰਾਵਾਂਗੇ। ਔਰ ਕਾਲੇ ਮੋਰਚੇ ਤੇ, ਲੱਖੇ ਸਿਧਾਣੇ ਤੇ, ਅਮਿਤੋਜ ਮਾਨ ਤੇ ਜਿਹੜੀ ਡਾਇੰਗ ਇੰਡਸਟਰੀ ਦੀ ਬਦਨਾਮੀ ਕੀਤੀ ਹੈ, ਉਹਦਾ ਡੈਫਾਮੇਸ਼ਨ ਦਾ ਕੇਸ ਵੀ ਪਾਵਾਂਗੇ।